ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ।
ਸਤਿਗੁਰੂ ਕੇਵਲ ਜਿਸ ਸਰੀਰ ਵਿੱਚ ਪ੍ਰਗਟ ਹੋਵੇ
ਸ਼ਬਦ ਨੂੰ ਮੰਨਣਾ। ਉਸ ਦਾ ਸਤਿਕਾਰ ਕਰਨਾ।
ਆਤਮਾ ਪਰਮਾਤਮਾ ਦਾ
ਮੇਲ ਕਰਨਾ।
ਸਾਰੀ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਜਾਣ ਕੇ ਕਿਸੇ ਦੇ ਨਾਲ ਨਫ਼ਰਤ
ਨਹੀਂ ਕਰਨੀ।
ਜਾਤ ਪਾਤ ਦੀਨ ਮਜ਼ਹਬ ਦੇ ਆਧਾਰ ਉੱਤੇ ਕਿਸੇ ਦੇ ਨਾਲ
ਵਿਤਕਰਾ ਨਹੀਂ ਕਰਨੀ।
ਤੇ ਪਰਮੇਸ਼ਰ ਦਾ ਨਾਮ ਕੀ ਆ ਸਾਰੀ ਸ੍ਰਿਸ਼ਟੀ ਵਾਸਤੇ? ਤੂੰ ਮੇਰਾ ਕੀ ਨਾਮ ਹੈ?
ਮੈਂ ਤੇਰਾ। ਤੂੰ ਮੇਰਾ ਮੈਂ ਤੇਰਾ।
ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਸੋ।
ਮੇਰਾ। ਤੇਰਾ। ਮੇਰਾ। ਤੇਰਾ। ਮੇਰਾ। ਤੇਰਾ। ਮੇਰਾ। ਤੇਰਾ। ਮੇਰਾ। ਤੇਰਾ। ਸਿੰਘ ਵਿਸ਼ਨੂੰ।